ਲੈ ਵੇ ਮਿੱਤਰੋ, ਕਰੋ ਦਰਸ਼ਨ, ਹਰਿਮੰਦਰ ਸਾਹਿਬ ਪਹੁੰਚ ਗਏ ਆ। ਤੇ ਮੈਂ ਤੇ ਕੰਮ ਆ ਦੋਏ ਗੱਡੀਆਂ, ਚੋਬਰ ਸਾਡਾ ਜਾਪੀ ਵੱਜਦਾ ਗੁੜ ਦਾ ਵੀ ਨਾਲ ਹੀ ਆ। ਤੇ ਰੌਣਕ ਚੈੱਕ ਕਰੋ, ਰੌਣਕ, ਓਏ ਹੋਏ, ਵਿਊ ਬੜਾ ਘੈਂਟ ਆ ਯਾਰ, ਬਹੁਤ ਸੋਹਣਾ ਬਿਊਟੀਫੁਲ ਬਣਾਤਾ ਹਰਿਮੰਦਰ ਸਾਹਿਬ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਿਊ ਚੈੱਕ ਕਰੋ ਯਾਰ। ਹੁਣ ਆਪਾਂ ਖਾਣ ਲੱਗੇ ਆ fruit chaat, fruit chaat, fruit chaat, fruit chaat. ਇਹਦੇ ਨੇ ਆਪਾਂ ਖਾਧਾ, ਹੈਲਦੀ ਚੀਜ਼ਾਂ ਖਾਈਦੀਆਂ ਆਪਾਂ, ਸਾਡੇ ਲੀਵਰ 'ਚ ਨੁਸਖਾ। ਬਾਅਦ ਚੋਂ ਪੀਣੇ ਕਾਫੀ, ਕਾਫੀ ਪੀਣੇ। ਵਾਹਿਗੁਰੂ ਵਾਹਿਗੁਰੂ। ਲੈ ਵੇ ਦਰਸ਼ਨ ਕਰੋ। ਜੇ ਮੈਂ ਇਕੱਲਾ ਹੁੰਦਾ ਮੈਂ ਇੱਧਰ ਨੂੰ ਆਉਣਾ ਨਹੀਂ ਸੀਗਾ, ਹੁਣ ਕਾਮਾ ਸਿੰਘ ਸਾਡਾ ਨਾਲ ਆ ਤੇ ਹੁਣ ਆਪਾਂ ਆ ਗਏ ਯਾਰ। ਬਹੁਤ ਸੋਹਣਾ ਬਣਾਤਾ, ਬਹੁਤ ਸੋਹਣਾ ਹਰਿਮੰਦਰ ਸਾਹਿਬ ਨੇ। ਆਹ ਚਾਹ ਆ ਬਾਈ ਕੋਈ? ਅੱਛਾ ਮੈਗੀ ਆ।
ਮੋਮੋਸ ਨਾ ਆਪਣੀ ਖਾਏਂਗੇ ਚੱਟ ਮਸਾਲਾ, ਚੱਟ ਮਸਾਲਾ ਮਸਾਲਾ।
ਚੱਟ ਮਸਾਲਾ ਤਾਂ ਖਾ ਕੇ ਆਏ ਆਪਾਂ।
ਆਪਾਂ ਫੋਟੋ ਕਰਾਈਏ ਆਪਣੀ।
ਕਿਆ ਬਾਤ ਆ, ਕਰਾ ਲੈਣੇ। ਵਿਊ ਦੇ ਕਿੰਨਾ ਘੈਂਟ ਯਾਰ ਆਉਂਦਾ। ਓਏ ਹੋਏ,
ਇੱਥੇ ਮੜਾ ਕੇ ਗਿਆ ਇਹਨੇ ਕਵਰ ਬਹੁਤ ਸੋਹਣੇ ਪਰ
ਇਹਨਾਂ ਕੋਲ ਕੰਮ ਇਹਨੇ ਇੱਥੇ ਕਵਰ ਲਿਆ 300 ਦਾ,
ਮੈਂ ਆਹ ਪ੍ਰਾਈਵੇਸੀ ਗਲਾਸ ਲਵਾਇਆ 300 ਦਾ।
ਪ੍ਰਾਈਵੇਸੀ।
ਇੱਕ ਕਵਰ ਹੋਰ ਲਿਆ, ਇੱਕ ਕਵਰ, ਦੋ ਕਵਰ ਲਏ, ਇੱਕ ਪ੍ਰਾਈਵੇਸੀ ਗਲਾਸ ਲਵਾਇਆ।
ਹਾਂ,
ਮੈਂ ਕਿਹਾ ਭਾਜੀ ਕਿੰਨੇ ਪੈਸੇ? ਮੈਂ ਕਿਹਾ ਚੱਲ 2-200 ਦਾ ਕਵਰ 400, 100 ਰੁਪਏ ਦਾ ਗਲਾਸ 100 500। ਹਲਕੀ ਜਿਹੀ ਜ਼ਬਾਨ ਨਾਲ ਕਹਿੰਦਾ ਸਰ 800।
ਪਹਿਲਾਂ ਪੁੱਛ ਲਈ ਜਾਂਦਾ ਤਾਂ ਸਾਲਾ, ਪੁੱਛ ਲਈ ਜਾਂਦਾ।
ਇੰਗਲਿਸ਼ ਨਾਲ ਹੀ ਕਹਿੰਦਾ 800, 800 ਇੰਗਲਿਸ਼ ਚ ਕਹਿੰਦਾ।
ਇੱਥੇ ਸਾਰੇ NRI ਆਉਂਦੇ ਨਾ।
ਆਪ ਲੋਕ ਨੇ ਲੈਣਾ ਹੈ ਕਵਰ?
ਨਾ ਨਾ, ਹਮ ਨਹੀਂ ਲੈਣਾ, ਨਾ ਨਾ, ਹਮਨੇ ਤਾਂ ਮਤਲਬ दूध पीना है, ਇਲਾਇਚੀਆਂ ਵਾਲਾ, ਇਲਾਇਚੀਆਂ ਵਾਲਾ दूध पिएंगे हम।
ਛਿੱਲ ਚੜਾਣੀ ਹੈ ਆਪਨੇ? ਝਾਂਜਰ ਲਾਵਾਂ ਤੈਨੂੰ, ਝਾਂਜਰ ਕਰਦੀ ਤੇਰੀ
ਝਾਂਜਰ ਲੈ ਲਵਾਂ ਤੈਨੂੰ? ਝਾਂਜਰ, ਹਮ ਤਾਂ ਝਾਂਜਰ ਪਾ ਦੇਵਾਂ। ਆਹ ਦੁੱਧ, ਆਹ ਦੁੱਧ ਵਾਲਾ।
ਤੇਰੀ ਝਾਂਜਰ ਕਰਦੀ ਸੜਕ ਮੁਫਰਲ।
ਜਲਿਆਂ ਵਾਲਾ ਬਾਗ ਬਹੁਤ ਸੋਹਣਾ ਬਣਾਤਾ, ਬੜੀ ਸੰਗਤ ਆ। ਮੈਂ ਜੇ ਇਕੱਲਾ ਹੁੰਦਾ ਮੈਂ ਆਉਣਾ ਨਹੀਂ ਸੀਗਾ, ਕੰਮ ਹੈਗਾ ਨਾਲ ਤਾਂ ਮੈਂ ਆ ਗਿਆ। ਹੈਂ, ਹਾਂ, ਜਤਿੰਦਰ ਜਗਤਪੁਰੀਆ ਨਾਲ ਆ।
ਜਤਿੰਦਰ ਜਗਤਪੁਰੀਆ ਕਹੀਦਾ ਹੁੰਦਾ।
ਚਲੋ ਮੈਂ ਕਿਹਾ ਦਰਸ਼ਨ ਮੇਲਾ ਕਰਕੇ ਆਨੇ ਸੰਗਤ।
ਉਹ ਯਾਰ ਕੁਝ ਖਰੀਦ ਖਰੀਦਣਾ।
ਯਾਰ ਉਹ ਦੁੱਧ ਪੀਏ ਮਿਲਕ ਵਾਲਾ। ਲੈ ਵੀ ਆਪਾਂ ਹੁਣ ਲੱਗੇ ਆ ਮਿਲਕ ਪੀਣ, ਛੁਆਰੇ ਛੂਰੇ ਪਾ ਕੇ ਮਲਾਈ ਮਾਰ ਕੇ ਮਿਲਕ ਪੀਣ ਲੱਗੇ ਆ। ਤੇ ਆਹ ਚੀਜ਼ ਆ ਪੀਣੇ ਵਾਲੀ ਯਾਰ, ਜਦ ਵੀ ਆਪਾਂ ਆਉਂਦੇ ਹੁੰਦੇ ਇੱਥੇ ਦਰਸ਼ਨ ਕਰਨ ਤਾਂ ਆਹ ਚੀਜ਼ ਪੀ ਕੇ ਜਾਈਦੀ, ਬਹੁਤ ਘੈਂਟ ਚੀਜ਼ ਯਾਰ। ਇਹਨਾਂ ਗੱਲਬਾਤ ਯੈਸ ਕੱਪੜੇ ਪ੍ਰੈਸ ਆ। ਬਾਬਾ ਜੀ ਕੋਲ ਪੀਣ ਲੱਗੇ ਆਪਾਂ ਮਿਲਕ, ਛੁਆਰੇ, ਬਦਾਮ, ਬਹੁਤ ਕੁਝ ਪਾਇਆ ਹੁੰਦਾ।
ਮੈਂ ਤੇ ਕੰਮਾਂ ਦੋ ਜਣੇ ਆਏ ਪੀਣ ਤੇ ਦਰਬਾਰ ਸਾਹਿਬ ਦੇ ਕੋਲ। ਲੈ ਵੇ ਬਾਬਾ ਜੀ, ਹੁਣ ਆਪਾਂ ਗਾਹਾਂ ਤਾਂ ਜਾਣਾ ਨਹੀਂ ਹੈਗਾ ਤੇ ਇੱਥੋਂ ਤੁਹਾਨੂੰ ਦਰਸ਼ਨ ਕਰਾ ਦਈਏ। ਦਰਸ਼ਨ ਕਰੋ ਮੇਰਾ ਭਰਾ ਹਰਿਮੰਦਰ ਸਾਹਿਬ ਦੇ, ਸਾਡਾ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰੋ।
ਸ਼੍ਰੀ
ਸਾਡਾ ਟਾਰਗੇਟ ਹੁੰਦਾ ਮੈਂ ਆਪਣੇ ਭਰਾਵਾਂ ਨੂੰ ਘਰੇ ਬੈਠੇ ਨੂੰ ਦਰਸ਼ਨ ਮੇਲਾ ਕਰਾਉਣਾ ਗੁਰੂ ਘਰ ਦਾ। ਤੇ ਕਰੋ ਦਰਸ਼ਨ ਤੇ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ ਮੇਰਾ ਭਰਾ। ਉਹ ਸੰਗਤ ਆ, ਵਾਹਿਗੁਰੂ ਲਿਖ ਦਿਓ ਕਮੈਂਟਾਂ 'ਚ ਮੇਰਾ ਭਰਾ ਇੱਕ ਵਾਰ। ਤੇ ਸਾਡੀਆਂ ਸਵਾਰੀਆਂ ਦੋਹਾਂ ਦੀਆਂ ਮੱਥਾ ਟੇਕਣ ਗਈਆਂ, ਕੰਮ ਇਹਦਾ 1.5 ਘੰਟਾ ਹੋ ਗਿਆ ਮੱਥਾ ਟੇਕਣ ਗਿਆ ਨੂੰ ਤੇ ਆਪਣੇ ਵਾਲੀ 10 20 ਮਿੰਟ ਹੋਏ। ਜਾਣਾ ਹੁਣ ਆਪਾਂ ਇਕੱਠੇ ਨੇ, ਚਾਹੇ ਮੈਂ ਸਵਾਰੀ ਰੋਕਾਂ ਚਾਹੇ ਇਹ ਰੋਕੇ, ਜਾਣਾ ਹੁਣ ਇਕੱਠੇ ਨੇ ਧੁਰ ਤੱਕ।
ਮੇਰੇ ਕੋਲ ਤਾਂ, ਮੇਰੇ ਨਾਲ ਤਾਂ ਮੇਰੇ ਘਰ ਦੇ ਬੰਦੇ ਆ, ਉਹਨਾਂ ਨੇ ਤਾਂ ਕਹਿਤਾ ਇੱਥੇ ਖੜ ਜਾ।
ਮੇਰੇ ਵੀ ਯਾਰ ਮਿੱਤਰ ਹੀ ਆ। ਕੰਮ ਵੀ ਦੁਬਈ ਤੋਂ ਬੰਦੇ ਲੈ ਕੇ ਆਇਆ ਤੇ ਮੈਂ ਵੀ ਦੁਬਈ ਤੋਂ ਬੰਦੇ ਲੈ ਕੇ ਆਇਆ।
ਮੈਂ ਦੁਬਈ ਤੋਂ ਲੈ ਕੇ ਆਇਆ, ਦੁਬਈ ਤੋਂ।
ਮੈਂ ਵੀ ਦੁਬਈ ਤੋਂ ਲੈ ਕੇ ਆਇਆ, ਦੁਬਈ ਤੋਂ। ਤੇ ਸਵਾਰੀ ਨੇ ਸਾਡੀਆਂ ਸਵਾਰੀਆਂ ਗੱਡੀਆਂ 'ਚ ਬੈਠੀਆਂ ਤੇ ਅਸੀਂ ਇੱਧਰ ਘੁੰਮਣ ਲੱਗੇ ਉਸੇ, ਦਰਸ਼ਨ ਕਰਨ ਲੱਗੇ ਉਸੇ ਸੰਗਤ ਦੇ, ਤੇ ਸਵਾਰੀ ਸਾਡੀ ਦੋਹਾਂ ਦੀ ਗੱਡੀਆਂ 'ਚ ਬੈਠੀਆਂ ਜਾ ਕੇ, ਆਪਾਂ ਇੱਧਰ ਘੁੰਮਣ ਲੱਗੇ ਹਾਂ। ਕੰਮ ਦਾ ਲੌਕ ਕਰਕੇ ਆਇਆ ਵਾ ਤੇ ਕੋਲ ਖੜੇ ਆ, ਮੇਰਾ ਆਪਣੇ ਵਾਲੀ ਖੁੱਲੀ ਆ, ਉਹ ਵਿੱਚ ਬੈਠੇ ਆ ਜਾ ਕੇ।
ਸੂਟਾਂ ਦੀ ਸੇਲ।
ਅੱਧਾ ਘੰਟਾ ਹੋ ਗਿਆ, ਦੋ ਫੋਨ ਆ ਗਏ, ਬਾਈ ਆ ਜਾਓ। ਮੈਂ ਕਿਹਾ ਆ ਗਏ ਜੀ, ਆ ਗਏ।
ਮੇਰੇ ਵਾਲੇ ਕਹਿੰਦੇ ਛੇਤੀ ਆ ਜਾ, ਮੇਰੇ ਪਾਪਾ ਨੂੰ ਭੁੱਖ ਲੱਗੀ ਓ, ਬਹੁਤ ਭੁੱਖ।
ਮੇਰੇ ਵਾਲੇ ਕਹਿੰਦੇ ਸਾਨੂੰ ਚਾਹ ਦੀ ਭੁੱਖ ਲੱਗੀ ਹੋ, ਛੇਤੀ ਆ ਜਾ। ਓਏ ਹੋਏ ਭਰਨੇ ਆ।
ਕਹਿੰਦੇ ਮੇਰੇ ਪਾਪਾ ਨੂੰ ਬਹੁਤ ਭੁੱਖ ਲੱਗੀ, ਮੇਰੇ ਪਾਪਾ ਨੂੰ ਬਹੁਤ ਭੁੱਖ। ਮੈਂ ਕਿਹਾ ਕੋਈ ਨਹੀਂ, ਤੇਰੇ ਪਾਪਾ ਨੂੰ ਭੁੱਖ ਮਿਟਾਉਣਾ ਮੈਂ ਤੇਰੇ ਪਾਪਾ ਦੀ ਜਗ੍ਹਾ, ਤੇਰੇ ਪਾਪਾ ਦੀ।
ਓਏ ਹੋਏ ਵਾਹਿਗੁਰੂ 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 ਵਾਹਿਗੁਰੂ
ਅੱਖ ਯਾਰ ਲਾਈ
ਵਾਹਿਗੁਰੂ।
ਬੜਾ ਵਧੀਆ ਆਦਮੀ ਨੇ ਸੁੱਤਾ ਪਿਆ ਹੋਣਾ ਦਾ, ਇਸ ਆਦਮੀ ਨੇ ਆ ਕੇ ਮੈਨੂੰ ਉਠਾ ਦਿਆ। हमने पूरा 20 मिनट सूता।
तुम पूरा 20 मिनट सूता, हम सूता नहीं।
हम पूरा 20 मिनट सो लिया।
हम सूता नहीं।
हम कल रात नहीं सूता था, कल रात में हम तो चलो चलो।
काम को 3 दिन हो गया, आ जाता है जाता है, 2 दिल्लियां लाता है, एक अमृतसर लाता है, ऐसा है हमारा काम।
गुड बच्चा कहा है। दी फोटो उधर में।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨੱਠੇ ਹੋਆ, ਸਵਾਰੀਆਂ ਸਾਡੀਆਂ ਗੱਡੀਆਂ 'ਚ ਬੈਠੀਆਂ, ਅੱਧਾ ਅੱਧਾ ਘੰਟਾ ਹੋ ਗਿਆ ਅਸੀਂ ਸ਼ਾਪਿੰਗਾਂ ਕਰਦੇ ਤੁਰੇ। ਉਹ ਭਾਈ ਦੇਖੀ ਦੇਖੀ ਦੇਖੀ, ਵਿੱਚ ਮਾਰੀ ਸਾਡੇ। ਬੱਚਾ ਤਾਂ ਨਹੀਂ ਹੋਇਆ? ਦੇਖੀ।
ਬੱਚਾ ਉਹ ਨਹੀਂ ਕਹਣਾ ਤੇਰੇ ਹੋਇਆ।
ਬਚਾ ਤਾਂ ਨਹੀਂ ਹੋਇਆ? ਬਚਾ ਉਹ ਮੂੰਹ ਤਾਂ ਨਹੀਂ ਕਰਨਾ, ਸ਼ੂ ਕਰਨਾ।
ਮੈਨੂੰ ਮੂੰਹ ਤਾਂ ਆਇਆ ਵਾ। ਉੱਥੇ ਕਰਦੇ ਢਾਬੇ।
ਵਾਹਿਗੁਰੂ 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 ਵਾਹਿਗੁਰੂ।
ਗੱਡੀਆਂ ਗੜਾਉਣਾ। ਗੱਡੀਆਂ ਗਿਆਨੀ ਗੜਾਉਣਾ।
ਕਾਲ
ਗਿਆਨੀ ਗਿਆਨੀ ਦੀ ਗੱਡੀ ਗੜਾਉਣਾ।
ਸਹੀ ਗੱਲ ਆ, ਉੱਥੇ ਗਿਆਨੀ ਘੁੰਮਦਾ ਸੀ ਗੱਡੀ ਗੜਾਉਣ। ਲਾਈਟ ਚੱਲਦੀ ਗੱਡੀ ਦੀ ਕੰਮ, ਲਾਈਟ ਚੱਲਦੀ ਦੀ ਗੱਡੀ ਦੀ। ਲੈ ਵੀ ਕੰਮ 7493 ਲੈ ਕੇ ਆਇਆ ਸਾਡਾ ਅੱਜ। ਮੈਂ ਸੋਚਿਆ ਰੋਮੀਓ ਲੈ ਕੇ ਆਇਆ, ਪਰ 7493 ਲੈ ਕੇ ਆਇਆ। ਤੇ ਆਪਣੀ ਖੜੀ ਆ ਉਹ, ਗੱਡੀਆਂ ਵੀ ਆਪਾਂ ਇਕੱਠੀਆਂ ਖੜੀਆਂ ਕੀਤੀਆਂ ਸੀਗੀਆਂ ਤੇ ਹੁਣ ਨਿਕਲਣ ਲੱਗਿਆ ਕੰਮ। ਚੱਲ ਕੱਢਾਂ ਮੈਂ, ਆ ਜਾ ਹੌਲੀ ਹੌਲੀ ਕੱਢ। ਓਕੇ, ਤੇ ਹੁਣ ਦੋਵੇਂ ਚੱਲਾਂਗੇ ਇਕੱਠੇ ਹੀ।
ਤੇ ਮਿੱਤਰੋ, ਤੇ ਆਹ ਆਪਣਾ ਵਾਲੀ ਖੜੀ ਰਾਣੀ ਸੁੰਦਰਾ। ਨੰਬਰ ਹਲੇ ਆਇਆ ਨਹੀਂ। ਪਾਰਕਿੰਗ ਵਾਲੇ ਕਹਿੰਦੇ ਨੰਬਰ ਕਿੰਨਾ ਯਾਰ? ਮੈਂ ਕਿਹਾ ਨੰਬਰ ਹਲੇ ਆਇਆ ਨਹੀਂ। ਕਹਿੰਦਾ ਉਹਨੇ ਪਰਚੀ ਕੱਟਣੀ ਸੀ ਨਾ। ਮੈਂ ਕਿਹਾ ਨੰਬਰ ਉਹ ਲਿਖ ਦਿਓ ਕੰਮ ਹੈ ਸਾਡੇ ਕੰਮ ਦਾ। ਤੇ ਲੈ ਵੀ ਮਿੱਤਰੋ, ਦੋਏ ਆ ਗਈਆਂ ਤੇ ਕਾਮਾ ਵੀ ਆ ਗਿਆ ਤੇ ਆਪਣੀ ਦੋਏ ਆ ਗਈਆਂ, ਦੋਏ ਆਪਣੀਆਂ ਹੀ ਆ। ਤੇ ਢਿੱਲਵਾਂ ਵਾਲੇ ਪਹਿਲੇ ਟੋਲ ਤੇ ਦੋਏ ਲਾਤੀਆਂ ਤੇ ਹੁਣ ਰੋਟੀ ਖਾਣ ਲੱਗੇ ਆ। ਤੇ ਆਪਾਂ ਤਾਂ ਚਾਹ ਪੀਣੀ ਆ ਤੇ ਕਾਮੇ ਸਵਾਰੀ ਨੇ ਖਾਣੀ ਆ ਰੋਟੀ। ਤੇ ਰੋਟੀ ਖਾ ਕੇ ਮੈਂ ਕਿਹਾ ਇਕੱਠੇ ਚੱਲਦੇ ਹੁਣ ਹੌਲੀ ਹੌਲੀ, ਕੋਈ ਚੱਕਰ ਨਹੀਂ। ਸਵਾਰੀਆਂ ਆਪਣੀਆਂ ਹੀ ਆ, ਬੰਦੇ ਆਪਣੇ ਹੀ ਆ, ਉਹ ਇਕੱਠੇ ਚੱਲਾਂਗੇ ਹੌਲੀ ਹੌਲੀ। ਕੰਮ ਆ ਚੋਬਰ ਜਾਪੀ ਵੱਜਦਾ ਗੁੱਟ ਦਾ, ਦੋ ਕੁ ਚਮਚੇ ਦੇਸੀ ਘੇ ਦੇ। ਸਾਡਾ ਮਿੱਤਰ ਪਿਆਰਾ ਮਿਲ ਗਿਆ।
ਦੋਵੇਂ ਭਰਾਵਾ ਖਾ ਕੇ ਭੈਣ ਚੋਦ।
ਹੈਪੀ ਬਰਥਡੇ ਵਾਲਾ,
ਹੈਪੀ ਬਰਥਡੇ ਕਾਹਦਾ happy birthday ਭੈਣ ਚੋ?
happy birthday to you,
ਕੰਮ ਤੇ ਸੜਕਾਂ ਤੇ ਲੰਘੀ ਜਾਂਦਾ।
happy birthday to you.
birthday ਭੈਣ ਚੋ। ਉਹ ਮੈਂ ਕਿਹਾ ਵੀ ਭਰਾਵਾ ਅੱਜ ਇਹਨਾਂ ਨੂੰ
ਚਲ ਭਰਾ ਮਿਲ ਗਿਆ ਯਾਰ। ਲੈ ਬਈ ਆਜੋ ਪ੍ਰਸ਼ਾਦਾ ਛਕਾਈਏ। ਕੰਮ ਆ ਸਾਡਾ ਹੁਣ ਛਕਣ ਲੱਗਿਆ ਪ੍ਰਸ਼ਾਦਾ।
बोलेंगे लोकी हम लोग साथ,
ਚੁੱਪ ਤਾਂ ਹੁੰਦਾ ਨਹੀਂ, ਮੈਂ ਕਿਹਾ ਪ੍ਰਸ਼ਾਦਾ ਛਕਾਵਾਂ, ਚੁੱਪ ਹੋਵੇ ਮਾੜਾ ਜਿਹਾ।
इंकलाब जिंदाबाद, बोलेंगे हम लोग साथ।
ਮੈਂ ਖਾਧੇ ਸਿਰਫ ਸੈਂਡਵਿਚ, ਇਹ ਖਾਣ ਲੱਗਿਆ ਰੋਟੀ।
बटर स्कॉच हम खाएंगे, बटर स्कॉच।
ਪਰ ਮੈਂ ਜਦ ਵੀ ਕੰਮ ਡਰਾਈਵ ਕਰਦਾ, ਮੈਂ ਬਿਲਕੁਲ ਰੋਟੀ ਨਹੀਂ ਖਾਣਾ। ਮੈਂ ਤਾਂ ਹਲਕੀ ਫੁਲਕੀ, ਮੈਂ ਹਲਕੀ ਫੁਲਕੀ ਚੀਜ਼ ਖਾਂਦਾ ਹੁੰਦਾ ਜੀ।
नहीं, मैं तो खा रहा हूँ। ਮੈਂ ਤੇਰੇ ਸਹਾਰੇ ਪਿੱਛੇ ਝੋਕ ਮਾਰ ਦੇਣ ਤੁਰੇ ਰਹਿਣਾ।
ਮੈਂ ਤੇਰੇ ਤੋਂ ਪਹਿਲਾਂ ਮਾਰਨ ਵਾਲੀ। ਮੈਂ ਨਾਲ ਪੀਣ ਲੱਗਿਆ ਸਟਰੋਂਗ ਜੀ ਕਾਫੀ। ਯਾਰ ਕਾਫੀ ਯਾਰ, ਉਹਨੂੰ ਕਿਹਾ ਚਾਹ ਯਾਰ ਦੇਤੀ ਕਿ ਕਾਫੀ?
ਮੈਂ ਲਊਂਗਾ ਹਿੱਲ।
ਕੰਮ ਕਾਫੀ ਕਹਿੰਦੇ ਉਹਨੂੰ, ਮੈਨੂੰ ਤਾਂ ਚਾਹ ਲੱਗਦੀ ਯਾਰ ਇਹ।
ਉਹ ਵੀ ਆ। ਮੋੜ ਦੇ ਤੂੰ ਕਹ ਚਾਚਾ ਬਾਓ।
ਚਾਹ ਐਸਲ ਬਹੁਤ ਬਣਾਉਂਦੀ, ਕਾਫੀ ਸਹੀ ਆ।
ਉਹ ਨਾ ਭੈਣ ਚੋ ਗੰਡਾ ਪਾਤਾ ਇਹਦੇ ਵਿੱਚ। ਉਹ ਦਾਲ ਮੈਂ ਡਾਲ ਦਿਆ ਗੰਡਾ ਗੰਡਾ ਗੰਡਾ।
ਸਾਡਾ ਸੈਣੀ ਪਾਤਾ ਇਹ 'ਚ, ਸਾਡਾ ਸੈਣੀ ਦਾਲ ਚ ਪਾਤਾ ਨਾ ਗੰਢਾ। ਲੈ ਪ੍ਰਸ਼ਾਦਾ ਛਕ ਲਈਏ।
ਸੈਣੀ ਹੋ ਗਿਆ।
ਖਾ ਲਾ ਖਾ ਲਾ ਖਾ ਲਾ ਭਰਾਵਾ, ਖਾ ਲਾ। ਹਾਂਜੀ
ਮੈਂ ਆਇਆ ਨਾ ਭਾਜੀ, ਪਰਵਾਜੇ ਨਹੀਂ ਮਾਰ ਦੇਣਾ। ਆ ਗਿਆ, ਆ ਗਿਆ।
ਆ ਗਿਆ
ਝੂਠੀਆਂ ਰੋਡ ਦੇ ਆਇਆ।
ਬਾਈ, ਉਹਨਾਂ ਦਾ ਸਬਸਕ੍ਰਾਈਬ ਕਰਾਤਾ ਤੇ ਰੋਟੀ ਖਾਣ ਲੱਗੇ ਹੋ। ਹਟਦਾ ਨਹੀਂ ਯਾਰ, ਰੋਟੀ ਖਾਂਦਾ ਵੀ ਨੀ ਚੁੱਪ ਕਰਦਾ।
ਓਏ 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 ਓਏ, ਕੀ ਹੋਇਆ?
ਉਹ ਕਿਆ ਗੱਲ ਤੇ ਭੁਲੇਖਾ ਪੜ ਗਿਆ, ਕਿਆ ਹੋ ਗਿਆ? ਉਹ ਓਏ ਹੋਏ ਹੋ
ਉਹ ਇਲੈਕਟ੍ਰਿਕ ਲੱਗਾ। ਹਾਂ, ਉਹਨਾਂ ਨੇ ਕਿਹਾ ਤੇਰਾ ਸਾਹਿਬ ਰੋਟੀ ਖਾਂਦਾ।
ਆਈ ਆਈ, ਹਾਂਜੀ ਹਾਂਜੀ, ਆਈ ਆ ਭਾਜੀ। ਲੈ ਬਾਈ ਉਹਨਾਂ ਨੇ vlog ਖੋਲਿਆ ਲੈ ਇੱਥੇ ਹੋਟਲ 'ਚ ਬੈਠੇ ਰੋਟੀ ਪਾਣੀ ਖਾ ਲਿਆ, ਆਨੰਦ ਆ ਗਿਆ। ਮੈਂ ਸੈਂਡਵਿਚ ਖਾਧੇ, ਕਾਮੇ ਭਰਾ ਨੇ ਆਪਣਾ ਪ੍ਰਸ਼ਾਦਾ ਛਕ ਲਿਆ। ਪਰ ਇਹ ਚੁੱਪ ਨਹੀਂ ਹੋਇਆ ਬੰਦਾ। ਇੱਥੋਂ ਬੰਦੇ ਸਾਰੇ ਨਠਾਤੇ ਨੇ ਜਿਹੜੇ ਕੋਲ ਬੈਠੇ ਸੀਗੇ, ਇਹ ਬੰਦਾ ਚੁੱਪ ਨਹੀਂ ਕਰਦਾ।
ਤੇਰੇ ਨਾਲ ਵੰਡਣਾ ਨਹੀਂ ਤੂੰ ਐ ਮੈਂ ਦੇ ਚੀਜੀ ਮੇਰੀ।
ਇਹਨੂੰ ਕਹੋ ਯਾਰ ਰੋਟੀ ਖਾਂਦਾ ਚੁੱਪ ਹੋ ਜਾ ਕਰੇ ਮੇਰਾ ਭਰਾ। ਇਹਨੂੰ ਤੁਸੀਂ ਕਹਿ ਦਿਓ, ਮੇਰੇ ਤੇ ਮੰਨਦਾ, ਤੁਸੀਂ ਕਹਿ ਦਿਓ ਰੋਟੀ ਖਾਂਦਾ ਚੁੱਪ ਹੋ ਜਾ ਕਰੇ। ਆਹ ਜਿਹੜੇ ਹੈੱਡਫੋਨ ਨੇ, ਹੈੱਡਫੋਨ ਮੈਂ ਅੱਜ ਤੱਕ ਨਹੀਂ ਲਏ, ਇਹਦੇ ਕਰਕੇ ਲਏ ਆ।
ਤੇਰੇ ਨਾਲ ਵੰਡਣਾ ਨਹੀਂ ਤੂੰ ਐ,
ਇੱਕ ਦਿਹਾੜੀ 'ਚ 12 ਘੰਟੇ ਹੁੰਦੇ, 7 ਘੰਟੇ ਇਹਦਾ ਫੋਨ ਚੱਲਦਾ, ਤਾਂ ਹੈੱਡਫੋਨ ਮੈਂ ਲੈ ਲਏ ਆ।
ਤੇਰੇ ਨਾਲ ਵੰਡਣਾ ਨਹੀਂ ਤੂੰ ਐ ਚੀਜੀ ਮੇਰੀ।
ਅੱਜ ਇਹਦਾ ਹੈਪੀ ਵਾਲਾ ਬਰਥਡੇ ਆ ਨਾਲੇ।
ਇਹ ਮੇਰੀ ਘਰ ਵਾਲੀ ਆ।
ਇਹ ਮੇਰੀ ਪਹਿਲਾ ਘਰ ਵਾਲੀ ਹੈ, ਪਹਿਲੀ ਆ ਗੁਲਾਬੋ। ਤੇ ਪ੍ਰਸ਼ਾਦਾ ਪਾਣੀ ਛਕ ਕੇ ਹੁਣ ਫੇਰ ਇਕੱਠਿਆਂ ਨੇ ਜਾਣਾ ਹੁਣ।
ਇਹ ਮੇਰੀ ਘਰ ਵਾਲੀ ਆ।
ਯਾਰ ਇਹ ਬਾਬੇ ਤੁਹਾਡੇ ਨਾਲ ਵੀ ਇੱਦਾਂ ਹੁੰਦੀ ਹੈ, ਜੇ ਆਪਾਂ ਰੋਟੀ ਪਾਣੀ ਖਾ ਕੇ ਡਰਾਈਵ ਕਰਦੇ ਆ, ਨੀਂਦ ਆਉਂਦੀ, ਝੋਕ ਵੱਜਦੀ ਆ।
ਸਾਡੇ ਨਾਲ ਤਾਂ ਹੁੰਦੀ ਨਹੀਂ।
ਕਿਸੇ ਕਿਸੇ ਨਾਲ ਹੁੰਦੀ ਆ, ਆਪਣੋ ਆਪਣੇ ਸਰੀਰ ਦੀ ਸੈਟਿੰਗ ਹੁੰਦੀ।
ਕਾਹ ਚ ਹਾਰਮੋਨਸ ਹੁੰਦੇ ਆ ਨਾ।
ਹਾਂ, ਪਤਾ ਨਹੀਂ ਮੈਂ ਜਦ ਮੈਂ ਦਿੱਲੀ ਨੂੰ ਵੀ ਜਾਂਦਾ ਹੁੰਦਾ ਸੀ ਨਾ ਜੀ, ਜਦ ਮੈਂ ਦਿੱਲੀ ਨੂੰ ਜਾਂਦਾ ਹੁੰਦਾ ਸੀਗਾ, ਮੈਂ ਕਦੇ ਰੋਟੀ ਖਾ ਕੇ ਡਰਾਈਵ ਨਹੀਂ ਕੀਤੀ ਸੀ।
ਹਾਂ
ਇੱਕ ਦੋ ਵਾਰੀ ਮੈਂ ਖਾ ਕੇ ਕੀਤੀ ਤਾਂ ਨੀਂਦ ਆਣੀ ਆਣੀ ਆ, ਤਾਂ ਕਰਕੇ ਹਲਕਾ ਫੁਲਕਾ ਸੈਂਡਵਿਚ ਹੋ ਗਿਆ, ਕੌਫੀ ਹੋ ਗਈ ਸਟਰੋਂਗ ਕਰਕੇ ਇਹ ਪੀ ਲਓ। ਹਾਂ, ਇੱਕ ਗੱਲ ਹੋਰ, ਚਾਹ ਵੀ ਐਸਿਡ ਬਣਾਉਂਦੀ ਮੇਰਾ ਭਰਾ, ਜ਼ਿਆਦਾ ਚਾਹ ਵੀ ਨਾ ਪੀਆ ਕਰੋ, ਕੌਫੀ ਪੀਆ ਕਰੋ ਸਟਰੋਂਗ ਸਟਰੋਂਗ ਜੀ ਕਰਕੇ ਮੇਰਾ ਭਰਾ।
ਉਹ ਤਾਂ ਹਿੱਲ ਲੈਣਾ।
ਓਕੇ ਰਿਪੋਰਟ। ਜਿੱਥੇ ਜਾਂਦਾ ਪਰਨਾ ਖੋਲ ਕੇ ਖੜ ਜਾਂਦਾ, ਇਹ ਪਰਨਾ ਨਹੀਂ ਸੈੱਟ ਦਾ, ਮੈਨੂੰ ਸਮਝ ਨਹੀਂ ਲੱਗਦੀ।
ਤੈਨੂੰ ਕਿਸੇ ਨਾਲ ਵੰਡਣਾ ਨੀ, ਤੂੰ ਐ ਕਹਿੰਦੇ ਚੀਜੀ ਮੇਰੀ।
ਓਏ ਬਾਥਰੂਮ ਬੜੇ ਘੈਂਟ ਆ ਯਾਰ, ਸਿਰਾ ਬਾਥਰੂਮ ਆ ਸਿਰਾ। ਦੇਖੋ ਬਈ, ਮੇਰੀ ਸਵਾਰੀ ਤਾਂ ਆ ਕੇ ਗੱਡੀ 'ਚ ਬਹਿ ਗਈ ਆ, ਮੈਂ ਇਹਦੀ ਵੇਟ ਕਰਦਾ, ਮੈਂ ਕਿਹਾ ਇਹਨੂੰ ਨਾਲ ਲੈ ਕੇ ਤੁਰਨਾ। ਉਹ ਕਰਦੇ ਉਹਨਾਂ ਨੇ ਬਸ ਚਾਹ ਪੀਤੀ, ਇਹਦੇ ਨਾਲ ਰੋਟੀ ਖਾਣ ਲੱਗੇ ਵਾ।
10 20 ਮਿੰਟ ਬਾਅਦ ਚੱਲਿਆ ਤਾਂ ਮੇਰੀ ਸਵਾਰੀ ਆ ਨੀ ਜਿਗਰੇ ਵਾਲੀ ਆ। ਮੈਂ ਤੁਰਿਆ ਵਾਂ ਭਾਈ 2 ਵਜੇ ਦਾ।
ਸਹੀ ਗੱਲ, ਤੂੰ 2 ਸਹੀ।
ਦੇਖ ਮੈਨੂੰ ਕਹੀ ਤਾਂ ਪਹਿਲਾਂ ਪਹਿਲਾਂ ਇਹ ਆ ਕਿੰਨੇ ਵਜੇ? 6 ਵਜੇ।
ਇਹਦੀ ਸਵਾਰੀ ਨੇ ਰੋਟੀ ਖਾਧੀ, ਮੇਰੇ ਨਾਲ ਚਾਹ ਪੀਤੀ, ਉਹ ਚਾਹ ਪੀ ਕੇ ਕਰਦੇ ਗੱਡੀ 'ਚ ਬਹਿ ਗਏ। ਪਰ ਮੈਂ ਕਿਹਾ ਮੈਂ ਹੁਣ ਇਹਦੇ ਨਾਲੇ ਜਾਣਾ, ਇਕੱਠਿਆਂ ਨੇ ਜਾਣਾ ਆਪਾਂ। ਚੀਜੀ ਮੇਰੀ
ਇਹਨੂੰ ਦਾ ਰਸਤਾ ਵੀ ਦੱਸਣਾ ਨਾ।
ਇਹਦਾ ਪਰਨਾ ਨਹੀਂ ਸੈੱਟ ਆਉਂਦਾ, ਕਹਿੰਦਾ ਤੇਰਾ ਪਰਨਾ ਪਤਾ ਨਹੀਂ ਕਾਹਦੇ ਸੈੱਟ, ਤੂੰ ਹਰ ਟਾਈਮ ਇੱਦਾਂ ਕਰ, ਇੱਕ ਵਾਰ ਸਵਾਰ ਕੇ ਪਰਨਾ ਬੰਨਿਆ ਕਰ। ਆ ਮੈਂ ਕਹਿੰਦਾ ਜਦ ਅੰਮ੍ਰਿਤਸਰ ਆਇਆ ਮੈਂ ਚੌਥੀ ਵਾਰ ਬੰਨਣ ਲੱਗਿਆ ਹੁਣ ਖੋਲ ਕੇ।
ਤੈਨੂੰ ਕਿਸੇ ਨਾਲ ਨਹੀਂ ਵੰਡਣਾ ਏ, ਤੂੰ ਹਰਾਮ ਜੱਦੀ ਚੀਜੀ ਮੇਰੀ।
ਨਜ਼ਾਰੇ ਆਈ ਜਾਂਦੇ, ਨਜ਼ਾਰੇ ਜਾਈ ਜਾਂਦੇ ਯਾਰ। ਐਦਾਂ ਵਧੀਆ ਲੱਗਦਾ ਮੈਂ ਤਾਂ ਕੰਮ ਪੇ ਇਕੱਠੇ ਦੋ ਗੱਡੀਆਂ ਹੋਵੇ, ਸਾਥ ਜਿਹਾ ਹੋਵੇ, ਦੋਵੇਂ ਇਕੱਠੇ ਜਾਈਏ ਇਕੱਠੇ ਆਈਏ, ਆਹ ਨਜ਼ਾਰਾ ਐਦਾਂ ਨਜ਼ਾਰਾ ਆਉਂਦਾ ਕੱਟ ਗੇੜੇ ਲਾ ਕੇ।
ਓ ਚਾਚਾ,
ਐਦਾਂ ਦਿੱਲੀਆਂ ਲਾਣੀਆਂ ਆਪਾਂ ਇਕੱਠਿਆਂ ਨੇ ਯਾਰ, ਨਜ਼ਾਰੇ ਆਈ ਜਾਂਦੇ, ਨਜ਼ਾਰੇ ਜਾਈ ਜਾਂਦੇ ਮਿੱਤਰੋ।
ਉਹ ਇਹਨੂੰ ਮੈਂ ਭਰਾਵਾ ਇੱਕ ਟਿਕਟ ਭੇਜੀ ਭਰਾ ਦਿੱਲੀ।
ਉਹ ਮੈਂ ਕਿਹਾ ਇਹਨੇ ਮੈਨੂੰ ਟਿਕਟ ਭੇਜੀ, ਮੈਂ ਕਿਹਾ ਵਿਆਹ ਦਾ ਕਾਰਡ ਭੇਜਤਾ ਇਹਨੇ ਭੇਜੀ ਯਾਰ। ਇਸ ਹਿਸਾਬ ਨਾਲ ਮੈਂ ਸੋਚਿਆ ਵੀ ਵਿਆਹ ਦਾ ਕਾਰਡ ਆ।
ਉਹ ਮੈਨੂੰ ਧੀ ਦਿੰਦੇ ਦਾ।
ਓਏ ਹੋਏ ਯਾਰ, ਆਹ ਬੰਦਾ ਦੇਖਿਆ ਲੱਗਦਾ ਕਿਤੇ ਆ।
ਓਏ ਚਾਚਾ, ਮੇਰਾ ਭਾਈ ਆ,
ਉਹ ਤੇਰਾ ਭਰਾ ਕੰਮ ਦਾ ਭਰਾ ਮਿਲ ਗਿਆ।
ਮੇਰਾ ਭਾਈ ਆ, ਮੇਰਾ ਭਾਈ
ਉਹ ਛੱਡ ਦੇ ਓਏ, ਉਹ ਛੱਡ ਦੇ।
ਆ, ਮੇਰਾ ਭਾਈ
ਤੂੰ ਨੇਪਾਲ ਤੋਂ ਆਇਆ? ਨੇਪਾਲ ਤੋਂ?
ਹਾਂਜੀ।
ਨੇਪਾਲ ਸੇ ਹੋ ਤੁਮ?
ਹਾਂ,
ਪੰਜਾਬੀ ਆ? ਅਲਾ ਕੰਮ ਲੱਸੀ ਹੋਈ
ਤੇ ਮੈਂ ਵੀ ਪੰਜਾਬੀ ਹਾਂ।
ਯਾਰ, ਲੱਗਦਾ ਤੂੰ ਨੇਪਾਲ ਤੋਂ ਆਇਆ ਮੈਂ।
ਨਹੀਂ ਨਹੀਂ।
ਅੱਛਾ, ਲੋਕਲ ਹੀ ਇੱਥੋਂ?
ਹਾਂਜੀ।
ਓਕੇ ਓਕੇ ਓਕੇ।
ਮੇਰੀ ਗੱਲ ਤਾਂ ਸੁਣ, ਗੁੱਸਾ ਨਾ ਕਰੀ, ਮੈਨੂੰ ਵੀ ਸਾਰੇ ਨੇਪਾਲੀ ਕਹਿੰਦੇ।
ਢਾਬਾ ਇਹ ਨੇਪਾਲੀ ਹੈ ਸਾਡਾ, ਇਹ ਨੇਪਾਲ ਸੇ ਆਇਆ ਹੈ ਇਹ।
ਜੇ ਕਿ ਉਹ ਪੰਜਾਬੀ ਬੋਲਦਾ ਮੈਂ ਫੜਦੇ ਚੱਕ ਕੇ ਵੇਖ।
ਉਹ ਸ਼ੁਗਲੇ ਹੁੰਦੇ, 12 12:30 ਹੋ ਗਏ ਯਾਰ, ਤੇ ਸਵਾਰੀ ਨੂੰ 20 ਮਿੰਟ ਹੋ ਗਏ ਮੇਰੀ ਗੱਡੀ 'ਚ ਬੈਠੇ ਨੂੰ। ਫਿਰ ਮੈਂ ਤੁਰਿਆ ਨਹੀਂ, ਮੈਂ ਕਿਹਾ ਤੁਰਨਾ ਇਹ ਨਾਲ ਹੀ ਆ ਮੈਂ।
ਉਹ ਤੈਨੂੰ ਕਿਸੇ ਨਾਲ ਵੰਡਣਾ ਨਹੀਂ, ਤੂੰ ਐ ਮੇਰੀ।
ਤੂੰ ਐ ਚੀਜੀ ਮੇਰੀ, ਚਿੱਲ ਮੂਡ ਔਨ ਚਿੱਲ।
ਏਦਾਂ ਹੀ ਸ਼ੁਗਲ ਮੇਲਾ ਲਾਇਆ ਕਰਨਾ ਬਾਬੇ। ਉਹ ਭਰਾ ਕਹਿੰਦੇ ਨੇ ਦਿੱਲੀ ਵਾਲੇ vlog, ਦਿੱਲੀ ਵਾਲੇ vlog, ਦਿੱਲੀ ਵਾਲੇ vlog. ਹੁਣ ਦਿੱਲੀ ਵਾਲੇ vlog ਕੰਟੀਨਿਊ
ਆਈ ਝੋਟਾ ਨੌ ਸਟਾਪ ਦਿੱਲੀ ਵਾਲੇ ਰੋਡ ਤੇ ਮਿਲਦਾ ਮੈਨੂੰ, ਨੌ ਸਟਾਪ।
ਨੌ ਸਟਾਪ ਦੋ ਦਿੱਲੀਆਂ ਲਾਈਆਂ, ਤੀਜਾ ਅੱਜ ਅੰਮ੍ਰਿਤਸਰ ਨੂੰ ਆ ਗਿਆ ਕੰਮ ਆ ਸਾਡਾ। ਇਹ ਧੱਕੜ ਧੱਕੜ ਝੋਟਾ ਧੱਕੜ ਆ ਮਾੜਿਆ।
ਅੱਖ
ਇੱਕ ਨੰਬਰ ਕਰ ਲਈਏ ਸੁਸੂ, ਫਿਰ ਚਲੀਏ।
ਚੋਬਰ ਜਾਖੀ ਵੱਜਦਾ ਹੈ ਗੁੱਟ ਦਾ।
ਗੁੱਟ ਦਾ ਕਿਆ ਕਰੀ ਜਾਂਦਾ? ਕੀ ਕਰਨ ਡਿਆ? ਕੀ ਕਰਨ ਡਿਆ ਤੂੰ? ਕੀ ਕਰਨ ਡਿਆ ਯਾਰ? ਇਹ ਚੁੱਪੇ ਨਹੀਂ ਕਰਦਾ। ਇਹਨੇ ਖੱਪ ਪਾਈ ਪਈ ਸਾਰੇ ਹੋਟਲ 'ਚ, ਸਾਰੇ ਹੋਟਲ 'ਚ ਇਹਨੇ ਖੱਪ ਪਾਈ ਪਈ। ਚੱਲ ਚਲੀਏ, ਚੱਲ ਚਲੀਏ, ਇਹਨੇ ਮੂੰਹ ਤੋਂ ਕਰਕੇ ਲੈਣਾ। ਚੱਲ ਚਲੀਏ। ਲੈ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਕੰਮ ਨੇ ਤੇ ਹੁਣ ਨਿਕਲਣ ਲੱਗੇ ਆ। ਤੇ ਪੂਰਾ ਰੌਣਕ ਮੇਲਾ ਪੂਰਾ ਲਾਇਆ ਤੇ ਹੋਟਲ ਤੇ ਪੂਰਾ ਰੌਣਕ ਮੇਲਾ ਲਾਇਆ। ਸਵਾਰੀ ਆਪਣੀ ਗੱਡੀ 'ਚ ਬੈਠੀ ਕਰਦੀ ਆ ਕੇ।
ਬਣਾਉਂਗਾ ਨਾ
ਹੁਣ ਚਿੰਗਮਾਂ ਲੈ ਲਈਏ, ਪਰ ਹੋਟਲ ਬਹੁਤ ਸੋਹਣਾ ਲੱਗਿਆ ਮੈਨੂੰ ਹੋਟਲ ਯਾਰ, ਘੈਂਟ ਹੋਟਲ ਲੱਗਿਆ। ਇੱਥੇ ਰੁਕਿਆ ਕਰਨਾ ਹੁਣ ਆਪਣਾ ਰੋਡ ਕਿਲਾ, ਇੱਥੇ ਰੁਕਿਆ ਕਰਨਾ ਇੱਥੇ ਬਾਅਦ ਪੱਕਾ।
ਤੇ ਮੈਂ
ਵਧੀਆ ਹੋਟਲ ਆ ਯਾਰ। ਹੁਣ ਚਿੰਗਮਾਂ ਲੈ ਲਈਏ, ਟੌਫੀਆਂ। ਕੰਮ ਆ ਰੈੱਡ ਬੁੱਲ ਆ, ਕਹਿੰਦਾ ਰੈੱਡ ਬੁੱਲ ਲੈਣੀ। ਮੈਂ ਕਿਹਾ ਰੈੱਡ ਬੁੱਲ ਲੈਣੀ, ਐਨਰਜੀ ਡਰਿੰਕ ਨਾ ਵੀ ਕੋਈ ਵੀ, ਉਹ ਲੀਵਰ ਚ ਅੱਗੇ ਨੁਸਖਾ ਤੇਰੇ।
ਭਾਜੀ ਨਹੀਂ ਨੀਂਦ ਆਈ ਆ। ਉੱਠ ਖੜ, ਉੱਠ ਖੜ ਮੇਰਾ ਭਰਾ। ਠੀਕ ਮੰਨ
ਬਾਈ ਬਾਈ ਸੁੱਤਾ ਪਿਆ ਨਾ, ਠਾਲਦਾ ਯਾਰ, ਸੁੱਤਾ ਪਿਆ ਠਾਲਦਾ ਬਾਈ ਯਾਰ।
ਠੀਕ ਮੈਂ ਹਾਂ ਯਾਰ। ਮੇਰੀ ਚੀਜੀ ਮੇਰੀ
ਟੌਫੀਆਂ ਲੈ ਲਈਆਂ ਹੁਣ ਆਪਾਂ ਇੱਕ ਇੱਕ, ਇਹ ਖਾਂਦੇ ਨੇ ਜਾਣਾ। ਇੱਕ ਇੱਕ ਕਟੋਰੀ ਜਿਹੀ ਲੈ ਲਈ ਟੌਫੀਆਂ ਦੀ।
ਖਤਾ ਕਟੋਰੀ ਖਾਏਂਗੇ, ਮੁੰਨਾ ਕੋ ਮਨਾਏਂਗੇ, ਮੁੰਨਾ ਜਬ ਮਾਨ ਜਾਏਗਾ ਫਿਰ ਹਮ ਗਾੜੀ ਕੇ ਗੇਰ ਪਾਏਂਗੇ।
ਸਾਰੇ ਹੋਟਲ ਵਾਲੇ ਦੇਖਦੇ, ਕਹਿੰਦੇ ਇਹ ਬੰਦਾ ਪਾਗਲ ਆ, ਕਹਿੰਦੇ ਨੇ ਕਿਆ ਖਾਧਾ ਵਾ। ਆ ਢਿੱਲਵਾਂ ਟੋਲ ਆ, ਢਿੱਲਵਾਂ ਟੋਲ ਤੇ ਆ ਰੋਡ ਕਿਲਾ ਢਾਬੇ ਤੇ ਕੰਮ ਅੱਗੇ ਰੁਕਦਾ ਰਹਿੰਦਾ, ਪਰ ਮੈਂ ਪਹਿਲੀ ਵਾਰ ਰੁਕਿਆ। ਮੈਂ ਅੱਗੇ ਦਾਣਾ ਪਾਣੀ ਰੁਕਦਾ ਸੀ, ਪਰ ਹੁਣ ਘੈਂਟ ਢਾਬਾ, ਇੱਥੇ ਰੁਕਿਆ ਕਰਾਂਗੇ ਹੁਣ।
ਉਹਨੇ ਗੱਡੀ ਚਲਾ ਵਾ
ਲੈ ਵੀ ਮਿੱਤਰੋ, ਨਿਕਲਣ ਲੱਗਿਆ
ਭਾਈ ਖੇਡੀ ਜਾਂਦਾ ਤੇਰਾ,
ਲਾ ਦੇ।
ਇਕੱਠੇ ਹੀ ਹੁਣ।
ਗੱਡੀ ਚਲਾ ਚਲਾ ਖੇਡੀ ਜਾਂਦੇ। ਵੈਸੇ ਭਾਈ ਕਿਤੇ ਠੇਕਾ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਆ
ਕੰਮ ਤਾਕੀ ਖੁੱਲੀ ਤੇਰੀ
ਨਹੀਂ ਨਹੀਂ ਭਾਈ, ਖੁੱਲੀ ਇੱਧਰ ਬੰਦ ਇੱਧਰ।
ਨਹੀਂ ਉਹਦੀ ਭਾਈ ਕੰਮ ਵਾਲੇ ਦੀ।
ਆ ਦੇਖ ਲਿਓ।
ਇਹ ਹੁਣ ਨਿਕਲਣ ਲੱਗੇ ਆ ਮਿੱਤਰੋ, ਪ੍ਰਸ਼ਾਦਾ ਪਾਣੀ ਛਕ ਕੇ ਹੁਣ ਇਕੱਠਿਆਂ ਨਿਕਲ ਜਾਣਾ ਦੋਹਾਂ ਨੇ।
ਨਹੀਂ ਨਹੀਂ, ਪਿੱਛੇ ਵਾਲੀ ਪਿੱਛੇ ਦੂਜੀ ਗੱਡੀ ਦੀ।
ਲਾਈ ਰਹਿ ਗਈ ਨਾ।
ਆਹ ਦੇਖੋ, ਬੰਦਾ ਹਟਦਾ ਨਹੀਂ, ਕਦੇ ਪਿੱਛੇ ਕਰ ਲੈਂਦਾ, ਕਦੇ ਮੋਹਰੇ ਕਰ ਲੈਂਦਾ।
ਉਹਨੂੰ ਤਾਂ ਲਾਈ ਵੀ ਆ।
ਲਾਈਟਾਂ ਵੀ ਫੁੱਲ ਛੱਡੀਆਂ ਵਾ ਮਿੱਤਰ ਨੇ, ਲਾਈਟਾਂ ਵੀ ਹੌਲੀ ਕਰਦਾ ਇਹ ਬੰਦਾ, ਬਰਾਬਰ ਤੁਰਿਆ ਵਾ।
ਤਕੜਾ ਪਾਣੀ ਪਿਆ।
12:45 ਹੋ ਗਿਆ, ਬਰਾਬਰ ਹੀ ਤੁਰਿਆ ਵਾ, ਇਹ ਨਹੀਂ ਹਟਦਾ।
ਕਾਹਦਾ ਚ
ਆਂਦਾ ਆ ਟੈਂਪੂ ਵਾਲਾ ਆ ਟੇਕਾ ਬੁਲਾ
ਇਹ ਜੀਤੀ ਭਰਾ ਵਾਲੀ ਗੱਡੀ ਆ 7493। ਏਦਾਂ ਨਜ਼ਾਰਾ ਆਉਂਦਾ ਜਾਂ ਇਕੱਠੀਆਂ ਜਾਂਦੀਆਂ ਨਾ ਰਾਣੀਆਂ, ਇਕੱਠੀਆਂ ਜਾਂਦੀਆਂ ਫੇਰ ਨਜ਼ਾਰਾ ਆਉਂਦਾ ਏਦਾਂ, ਘੈਂਟ ਲੱਗਦੀ ਨਾ।
ਤੇ ਲਾ ਮੈਂ ਲਾਇਆ ਉਹਨੇ ਲਾਣੀ ਨਹੀਂ ਆਇਆ ਤਾਂ ਚੈੱਕ ਕਰ ਲਈ ਮੈਂ ਤਾਂ ਚੈੱਕ ਕਰ
ਹੋਂਡਾ ਅਮੇਜ ਵੀ ਪਹਿਲਾਂ ਆਪਣੀ ਸਲਾਹ ਸੀ
ਪਹਿਲਾਂ ਲਾ ਦਿੰਦੇ।
ਨਾ ਨਾ ਮੈਂ ਤਾਂ ਨਹੀਂ, ਮੈਂ ਸੌਣਾ ਭਾਈ, ਮੈਂ ਤਾਂ ਨੀਂਦ
ਵੀ ਆਹ ਗੱਡੀ ਲੈਣ ਦੀ, ਤੇ ਹੋਂਡਾ ਅਮੇਜ ਇਹ ਲੱਭੀ ਨਹੀਂ ਆਪਾਂ ਨੂੰ ਗੱਡੀ, ਬਹੁਤ ਲੱਭੀ ਯਾਰ।
ਆਪਾਂ ਤਾਂ ਜਾਂਦਾ ਫੋਨ ਪੜਦਾ ਨਹੀਂ।
BS6 engine, ਮੈਂ ਕਿਹਾ ਇਹ ਲੱਭ ਜਵੇ ਨਾ ਡੀਜ਼ਲ, ਤਾਂ ਲੱਭੀ ਨਹੀਂ ਗੱਡੀ, ਤਾਂ ਫਿਰ ਆਪਾਂ ਆਹ ਲਿਆਂਦੀ ਗੱਡੀ।
ਮੈਂ ਤਾਂ ਬਾਬੂ
ਜੇ ਆਹ ਮਿਲ ਜਾਂਦੀ ਢੰਗ ਸਿਰ ਕੋਈ ਵਧੀਆ 24-25 ਮਾਡਲ ਤਾਂ ਆਪਾਂ ਇਹ ਵੀ ਚੱਕ ਲੈਣੀ ਸੀ। 1 ਵੱਜ ਗਿਆ ਤੇ ਬਾਬੇ ਉਹ 22 ਤੇ ਡਿੱਗ ਗਏ ਐਵਰੇਜ ਇਹਦੀ 22 ਤੇ।
ਦੋ ਚਾਰ ਇੰਚ ਨੇ 14 ਦੀ ਦਿੱਤੀ, 14, 15, 16, 17, 18, 22 ਤੇ ਆ ਗਈ। ਬਾਕੀ ਦੇਖੋ ਜੇ ਹੋਰ ਵੱਧ ਜਾਵੇ। ਲੈ ਵੀ ਮਿੱਤਰੋ, ਰੀਲਾਂ ਰੂਲਾਂ ਕੱਢ ਲਈਆਂ ਚਾਰ ਪੰਜ, ਆਪਾਂ ਤਾਂ ਜਲੰਧਰ ਪਹੁੰਚ ਗਏ ਆ। ਤੇ ਕੰਮ ਦੇ ਮੁੰਡੇ ਯਾਰ ਦੋਸਤ ਹੀ ਆ ਤੇ ਮੇਰੇ ਨਾਲ ਵੀ ਯਾਰ ਵੈਲੀ ਆ ਆਪਣੇ। ਤੇ ਜਲੰਧਰ ਪਹੁੰਚ ਕੇ ਗੱਲਾਂ ਬਾਤਾਂ ਕਰਦੇ, ਰੀਲਾਂ ਵੀ ਕੱਢ ਲਈਆਂ ਤਿੰਨ ਚਾਰ। ਤੇ ਅਮੇਜ ਦੀ ਲੁੱਕ ਬਹੁਤ ਘੈਂਟ ਲੱਗਦੀ ਨਾ ਸਾਈਡ ਤੋਂ। ਇਹ ਵੀ ਜਾਪਾਨੀ ਆ ਨਾ, ਮੇਡ ਇਨ ਜਾਪਾਨ ਆ। ਘੈਂਟ ਗੱਡੀ ਆ, ਐਵਰੇਜ ਬਹੁਤ ਆ ਯਾਰ ਇਹਦੀ, ਡੀਜ਼ਲ ਦਾ ਵੀ 25 26 ਦੀ ਐਵਰੇਜ ਕਰਦੀ ਨਾਲੇ। ਲੈ ਵੀ ਮਿੱਤਰੋ, ਪਹੁੰਚ ਗਏ ਪਿੰਡ ਜਗਤਪੁਰ ਤੇ ਕੰਮ ਪਿੱਛੇ ਪਿੱਛੇ ਆ ਤੇ ਲਾਈਟਾਂ ਮਾਰਦਾ। ਤੇ ਇੱਥੇ ਹੁਣ ਉਹਨੇ ਉੱਧਰ ਨੂੰ ਚੱਲਣਾ ਆ ਤੇ ਮੈਂ ਇੱਧਰ ਉਹ ਮੁੜ ਗਿਆ ਉੱਧਰ ਨੂੰ। ਲੈ ਵੀ ਮਿੱਤਰ ਪਿਆਰਿਓ, ਪਹੁੰਚ ਗਏ ਪਿੰਡ ਜਗਤਪੁਰ। ਕੰਮ ਨੇ ਵੀ ਸਹੀ ਗੱਲ ਹੈ, ਕੰਮ ਨੇ ਵੀ ਸਵਾਰੀ ਛੱਡਤੀ ਤੇ ਮੈਂ ਵੀ ਸਵਾਰੀ ਛੱਡਤੀ।
ਭਾਫ ਨਿਕਲਦੀ ਆ ਉਹਦੇ ਮੂੰਹ ਚੋਂ। ਮੈਂ ਤਾਂ ਪਿੰਡੇ ਛੱਡੀ।
ਤੇ ਇਹ ਦੋਏ ਗੇੜੇ ਅੱਜ ਕਾਮੇ ਦੇ ਸੀਗੇ, ਤੇ ਜਿਹੜਾ ਮੈਂ ਲਾ ਕੇ ਆਇਆ ਉਹ ਵੀ ਕਾਮੇ ਦਾ ਸੀਗਾ ਤੇ ਇਹਦਾ ਆਪਣਾ ਸੀਗਾ।
ਉਹ ਭਰਾਵਾ ਤੇਰਾ ਤਾਂ ਲੈ ਦੱਸ।
ਤੇ ਸਵਾਰੀ ਛੱਡਤੀਆਂ ਤੇ ਹੁਣ ਚੱਲੇ ਆ। ਤੇ ਬਾਕੀ ਬਾਬਿਓ ਸਤਿ ਸ੍ਰੀ ਅਕਾਲ, ਤੇ vlog ਕਰਦੇ ਆ ਐਂਡ ਤੇ ਮਿਲਦੇ ਆ ਨੈਕਸਟ vlog 'ਚ ਖਰੇ ਜਿਹੇ ਕੰਟੈਂਟ ਦੇ ਨਾਲ।
4 ਤਰੀਕ ਨੂੰ ਦਿੱਲੀ ਮਿਲਾਂਗੇ ਦੋਏ ਭਰਾ ਏਦਾਂ ਹੀ।
4 ਨੂੰ, ਹਾਂ 4 ਨੂੰ ਦਿੱਲੀ ਦੋਏ ਰਾਣੀਆਂ ਜਾਣੀਆਂ ਸਾਡੀਆਂ ਇਕੱਠੀਆਂ। ਬਸ ਦਿੱਲੀ ਵਾਲੇ vlog ਹੁਣ ਕੰਟੀਨਿਊ ਆਣੇ ਬਸ।
ਮੁੜ ਕੇ ਆਉਂਦੇ ਅਸੀਂ ਇਕੱਠੇ ਨੇ ਆਉਣਾ, ਜਾਣ ਵੇਲੇ ਅੱਧੇ ਟਾਈਮ ਹੋਣਾ, ਮੈਂ ਪਹਿਲਾਂ ਚੱਲ ਜਾਣਾ, ਇਹਨੇ ਬਾਅਦ ਚ ਹੋਣਾ।
ਬਸ ਬਸ ਸਹੀ ਗੱਲ।
ਸਵਾਰੀ ਮੇਰੇ ਨਾਲ ਆਪਣੀ ਹੋਣੀ, ਮੈਂ ਰੋਕ ਲੈਣੀ ਇੱਥੇ ਮੋਟਰਸਾਈਕਲ।
ਹਾਂ, ਅੱਜ ਵੀ ਸਾਡਾ 3-4 ਘੰਟੇ ਦਾ ਫਰਕ ਸੀਗਾ, ਪਰ ਆਪਾਂ ਕਰ ਲਿਆ।
ਮੈਂ 2 ਵਜੇ ਪਹਿਲੇ ਐਡਜਸਟਮੈਂਟ ਕਰ ਲਈ, ਕਿਉਂਕਿ ਮੇਰੀ ਸਵਾਰੀ ਨੇ ਮੱਥਾ ਟੇਕਿਆ, ਇਹਦੀ ਨੇ ਬਾਹਰੋਂ ਟੇਕਿਆ।
ਇਹ 2 ਵਜੇ, ਹਾਂ ਇਹ 2 ਵਜੇ ਇੱਥੇ ਤੁਰਿਆ ਸੀ, ਮੈਂ ਸ਼ਾਮ ਨੂੰ 6 ਵਜੇ ਤੁਰਿਆ ਸੀਗਾ, ਫਿਰ ਵੀ ਆਪਾਂ
ਮੇਰੀ ਲੱਗੀ ਫਲੈਟ 5 ਵਜੇ, 9 ਵਜੇ ਉਹ ਪਹਿਲਾਂ ਹੀ ਆ ਗਿਆ ਸੀ ਬਾਹਰ।
ਹਾਂ ਮੇਰੀ ਲੱਗੀ 9 ਵਜੇ, ਮੇਰੀ 9। ਉੱਪਰ ਇਹ ਕਿੱਦਾਂ ਹੋ ਗਿਆ 9 ਵਜੇ ਬਾਬੇ? ਮੇਰੀ ਫਲੈਟ ਸੀਗੀ, ਉਤਰਨਾ ਸੀਗਾ, ਉਹ 8 ਵਜੇ ਉਤਰ ਗਿਆ।
ਮੇਰੀ 2 ਘੰਟੇ ਬਾਅਦ, ਮੇਰੀ 3:30 ਲੱਗਣੀ ਤੀ।
ਇਹਦੀ 2 ਘੰਟੇ ਲੇਟ ਹੋ ਗਈ, ਮੇਰੀ 1 ਘੰਟਾ ਪਹਿਲਾਂ ਆ ਗਈ। ਪਹਿਲੇ ਉਹ ਸਿਸਟਮ ਪਹਿਲੀ ਵਾਰ ਦੇਖਿਆ, ਪਹਿਲਾਂ ਫਲੈਟ ਆ ਗਈ ਹੈ ਨਾ।
ਹਾਂ,
ਤੇ ਬਾਕੀ ਠੀਕ ਹੈ, ਸਤਿ ਸ੍ਰੀ ਅਕਾਲ ਬਾਬਿਓ।
love you, see you tomorrow. ਰਾਤ ਦੇ ਵੱਜ ਗਏ 3, ਆਪਾਂ ਹੁਣ ਲੱਗੇ ਤੀਜੀ ਰਾਤ ਸੀਗੀ ਵੀਰੇ, ਲੱਗੇ ਸੌਣ 2-3 ਘੰਟੇ।
ਹਾਂ ਸਹੀ, ਇਹਦੀ ਤੀਜੀ ਰਾਤ ਸੀ, 2 ਦਿੱਲੀਆਂ, ਤੀਜਾ ਅੰਮ੍ਰਿਤਸਰ, ਰੈਗੂਲਰ ਕੰਟੀਨਿਊ ਚੱਲਿਆ ਬਿਨਾਂ ਬ੍ਰੇਕਾਂ।
ਤੇ ਸਵੇਰ ਨੂੰ ਵੀ ਜਾਣਾ ਮੈਂ ਮੇਰਾ ਵੀਰ।
ਸਵੇਰ ਨੂੰ ਵੀ ਇੱਦਾਂ ਜਾਣਾ, ਚੱਲ ਸੌ ਜਾ ਮੇਰਾ ਭਰਾ, ਓਕੇ।
ਕੱਲ੍ਹ ਰਾਤ ਨੂੰ ਸੋਵਾਂਗੇ, ਨੀਂਦ ਪੂਰੀ ਕਰਾਂਗੇ ਨੀਨੀ।
ਸਹੀ ਗੱਲ ਆ, okay, Sat Sri ਅਕਾਲ ਮਿੱਤਰੋ।
See you tomorrow. ਸਾਡਾ ਜਾਂ ਹੈਪੀ ਵਾਲਾ ਬਰਥਡੇ ਵੀ ਰੋਡ ਪਰੇ ਮੰਨਿਆ।
ਸਹੀ ਗੱਲ ਹੈ, ਇੱਦਾਂ ਹੀ ਆ ਬਾਬੂ।
ਸਾਡੀ ਜਿਹੜੀ ਸਵਾਰੀ ਸੀ ਉਹਨੂੰ ਬਹੁਤ ਵਿਚਾਰੀ ਨੂੰ ਫੀਲ ਹੋਇਆ ਮੇਰਾ ਜਨਮ ਦਿਨ, ਤਾਂ ਉਹ ਕਹਿੰਦੀ ਕੇਕ ਕੱਟਣਾ ਤਾਂ ਇੱਦਾਂ ਕੱਟਣਾ, ਤਾਂ ਕੋਈ ਨਹੀਂ ਆਪਾਂ ਕੱਲ੍ਹ ਨੂੰ ਕੱਟਣਾ ਵਾ, ਕੱਲ੍ਹ ਨੂੰ ਆਪਾਂ ਹੈਪੀ ਵਾਲਾ ਬਰਥਡੇ ਮਨਾਉਣਾ ਆਪਣਾ, ਆਪਣੇ ਭਰਾ ਨਾਲ, ਆਪਣੇ ਭਰਾ ਨਾਲ ਮਨਾਉਣਾ ਹੈਪੀ ਵਾਲਾ ਬਰਥਡੇ।
ਕੱਲ੍ਹ ਨੂੰ ਕੱਟਾਂਗੇ, ਹਾਂ ਕੱਲ੍ਹ ਨੂੰ ਕੱਟਾਂਗੇ ਕੇਕ, ਨਿੱਕ ਬੇਕਰ ਚੱਲਾਂਗੇ, ਨਿੱਕ ਬੇਕਰ। ਹਾਂ ਹਾਂ, ਨਿੱਕ ਬੇਕਰ ਆਪਾਂ ਕੇਕ ਕੱਟਾਂਗੇ ਕੱਲ੍ਹ ਨੂੰ, ਨਿੱਕ ਬੇਕਰ ਨਾ ਪੂਰੀ ਪੂਰੀ।
ਹਾਂ, ਕਿ ਪਾਰਟੀ ਕਰਨੀ ਇਹਨਾਂ ਨੂੰ ਖੁੱਲ੍ਹੀ ਡੁੱਲੀ, ਚਿੱਲ ਕਰਾਂਗੇ, ਚਿੱਲ ਮੋਡ।
ਚਲੋ ਠੀਕ ਹੈ, ਹਾਂ ਓਕੇ ਬਾਬਿਓ, ਸਤਿ ਸ੍ਰੀ ਅਕਾਲ।
ਓਕੇ ਬਾਏ। ਤੁਹਾਨੂੰ ਵੀ ਕਰਾਂਗੇ ਵੀਰੇ, ਕੋਈ ਚੱਕਰ ਨਹੀਂ, ਦੱਸ ਦਿਓ ਮੇਰਾ ਵੀਰ ਕਮੈਂਟ ਕਰਕੇ ਕਿਨ ਪਾਰਟੀ ਚਾਹੀਦੀ, ਆਪਾਂ ਕਰ ਦੇਵਾਂਗੇ ਇਹਨੂੰ। ਜੇ ਮੇਰਾ ਵੀਰ ਕੋਈ ਦੂਰ ਹੋਇਆ ਆਪਾਂ ਉਹਨੂੰ ਪੇ ਕਰ ਦੇਵਾਂਗੇ, ਗੂਗਲ ਪੇ ਕਰ ਦੇਵਾਂਗੇ। ਭਰਾ ਦਾ ਹੈਪੀ ਬਰਥਡੇ ਆ, ਬੁੜਾ ਹੋ ਗਿਆ ਮੈਂ।
ਚਲੋ ਠੀਕ ਹੈ ਮਿੱਤਰੋ, ਗੱਲਾਂ ਤਾਂ ਮੁੱਕਣੀਆਂ ਹੀ ਨਹੀਂ।
Okay, see you tomorrow. ਟੱਡੂ ਪੰਜੂ ਬੰਦਾ ਕਿੱਥੋਂ ਫੋਲੋ ਕਰ ਦੂ, ਜੱਗ ਤੋਂ ਹੀ ਬੱਲੇ ਸਾਡੇ ਹੁੰਦੇ ਰੂਟ ਦੀ। ਯਾਰ ਯਾਰ ਭਾਈ ਵੀ।
ਲੈ ਵੀ ਮਿੱਤਰ ਪਿਆਰਿਓ, ਅੱਜ ਚੈੱਕਅਪ ਲਿਆਇਆ 1000 ਕਿਲੋਮੀਟਰ ਤੇ ਕਰਾਈ ਦਾ, ਤੇ ਆਪਾਂ ਕਰਾਉਣ ਲੱਗੇ ਆ 3000 ਕਿਲੋਮੀਟਰ ਤੇ। ਤੇ ਇੱਕ ਰਾਣੀ ਦੀ ਵਾਸ਼ਿੰਗ ਆ, ਤੇ ਨੰਬਰ ਹੁਣ ਦੁਬਾਰਾ ਲਵਾਉਂਦੇ ਆ ਉਹ ਟੈਂਪਰਲੀ ਵਾਲਾ। ਪਹਿਲੇ ਵਾਲਾ ਪੇਪਰ ਖਰਾਬ ਹੋ ਗਏ ਸੀ, ਫੁੱਲ ਫੁੱਲ ਵੀ ਲਾਤੇ ਆ। ਤੇ ਪਹਿਲਾਂ ਵਾਸ਼ਿੰਗ ਤੇ ਲੱਗੀ ਆ ਰਾਣੀ, ਤੇ ਇਹਦੇ ਬਾਅਦ ਚੋਂ ਚੈੱਕਅਪ ਹੋਊਗਾ, ਫਿਰ ਚੱਲਾਂਗੇ। ਮੈਂ ਕਿਹਾ ਚਲੋ ਸ਼ਾਰਟ ਲੈ ਲੈਂਦੇ, ਘੈਂਟ ਲੱਗਦੀ ਖੜੀ ਹੈ ਨਾ। ਲੈ ਵੀ ਮਿੱਤਰ ਪਿਆਰਿਓ, ਰਾਣੀ ਧੋ ਕੇ ਆ ਗਈ ਆ ਤੇ ਵੈਕਿਊਮ ਹੋਣ ਲੱਗ ਪਿਆ। ਤੇ ਇਹ ਤੇ ਯਾਰ ਮੈਟਿੰਗ ਕਰਾਣੀ ਪਹਿਲਾਂ, ਅੰਦਰੋਂ ਕਾਲੀ ਆ ਨਾ, ਤੇ ਪਾਲਸ਼ ਤਾਂ ਮੈਨੂੰ ਦੂਜੇ ਤੀਜੇ ਦਿਨ ਮਾਰਨੀ ਪੈਂਦੀ ਆ। ਬਾਕੀ ਲੱਗਦੀ ਪੂਰੀ ਮਸਟੈਂਗ ਆ, ਫੁੱਲ ਫੁੱਲ ਪਟਾਤੇ ਅੱਜ। ਮੈਂ ਕਿਹਾ ਹੋਰ ਲਵਾ ਕੇ ਦੇਖਦਾ ਜੇ ਲੱਗ ਗਏ ਫੁੱਲ ਨਵੇਂ ਲਾ ਦਨੇ। ਤੇ ਨੰਬਰ ਕਰੀਏ ਅਪਲਾਈ ਆਪਣੇ ਬਲਾਚੌਰ ਮਰੂਤੀ ਸੁਜ਼ੂਕੀ। ਰਾਣੀ ਦਾ ਪਹਿਲਾ ਚੈੱਕਅਪ ਕਰਾਤਾ ਮਿੱਤਰੋ ਅੱਜ, ਤੇ ਫੁੱਲ ਲਾਤਾ ਇੱਕ, ਇੱਕੋ ਹੀ ਪਿਆ ਸੀਗਾ, ਹਾਂ ਫੁੱਲ ਲਾਤਾ ਆਪਾਂ ਫੇਰ ਦੁਬਾਰਾ, ਤੇ AF ਵੀ ਲਾਤਾ, PVB AF ਵੀ ਲਾਤਾ, ਤੇ ਬਿੱਲ ਬੁੱਲ ਹੋ ਗਿਆ। ਤੇ ਪਹਿਲੀ 1000 ਕਿਲੋਮੀਟਰ ਤੇ ਕਰਾਣੀ ਸੀ, ਆਪਾਂ ਕਰਾਈ ਆ 3000 ਕਿਲੋਮੀਟਰ ਤੇ। ਸਾਡੇ ਲੱਗੇ 70 ਰੁਪਈਏ, ਬਿੱਲ ਦੇ ਦਿੱਤਾ ਤੇ ਦੋ ਵਾਸ਼ਰ ਦੇ ਦਿੱਤੇ 70 ਰੁਪਏ 'ਚ, ਤੇ ਇੱਕ ਵਾਸ਼ਰ ਪਾ ਦਿੱਤਾ। ਨੀਟ ਐਂਡ ਕਲੀਨ ਕਰਤੀ ਰਾਣੀ। ਤੇ ਲੈ ਵੀ ਮਿੱਤਰੋ, ਟਾਟਾ ਬੋਲਦਾ ਆਪਾਂ ਮਰੂਤੀ ਸੁਜ਼ੂਕੀ ਨੂੰ। ਤੇ ਸਰਵਿਸ ਹੋ ਗਈ ਹੈ, ਚੈੱਕਅਪ ਹੋ ਗਿਆ, ਤੇ ਗੱਡੀ ਵਾਸ਼ ਵੀ ਹੋ ਗਈ ਹੈ, ਤੇ ਫੁੱਲ ਛੁੱਲ ਲਵਾ ਲਿਆ। ਤੇ ਇੱਕ ਮੈਂ ਉਹ ਸਿਸਟਮ ਜਿਹਾ ਸੈੱਟ ਕਰਾਇਆ ਅੱਗੇ ਨਾ, ਇੱਕ ਵਾਰ ਰਿਮੋਟ ਮਤਲਬ ਅਨਲੌਕ ਕਰੋ ਗੱਡੀ, ਇੱਕੋ ਹੀ ਤਾਕੀ ਖੁੱਲਦੀ ਸੀ ਨਾ, ਤੇ ਦੋ ਵਾਰ ਰਿਮੋਟ ਦੱਬਣਾ ਪੈਂਦਾ ਸੀ ਤਾਂ ਚਾਰੇ ਤਾਕੀਆਂ ਖੁੱਲਦੀਆਂ ਸੀ। ਹੁਣ ਇੱਕ ਵਾਰ 'ਚ ਮਤਲਬ ਚਾਰੇ ਤਾਕੀਆਂ ਖੁੱਲਦੀਆਂ, ਇੱਕ ਵਾਰ ਅਨਲੌਕ ਕਰਦੇ ਆ ਚਾਰੇ ਪੰਜੇ ਖੁੱਲਦੀਆਂ, ਮਤਲਬ ਸਣੇ ਡਿੱਗੀ। ਤੇ ਕਿਹਦੀ ਆ ਬੀਪ ਚੇਂਜ ਹੋ ਜਾਂਦੀ ਸੀਟ ਬੈਲਟ ਵਾਲੀ, ਜਿੱਦਾਂ ਡਰਾਈਵਰ ਦੇ ਟਨ ਟਨ ਕਰਦੀ ਨਾ, ਉਹ ਚੇਂਜ ਕਰਵਾਉਂਦਾ ਸੀ। ਉਹ ਉਹਨਾਂ ਨੂੰ ਸਮਝ ਨਹੀਂ ਲੱਗਿਆ, ਮਤਲਬ ਉਹਨਾਂ ਦੀ ਨੌਲੇਜ 'ਚ ਨਹੀਂ ਮਤਲਬ ਆਈ ਗੱਲ। ਚਲੋ ਮੈਂ ਕਿਹਾ ਇਹਦੀ ਬੁੱਕ ਵਿੱਚ ਪਈ ਹੈ, ਬੁੱਕ 'ਚ ਦੇਖ ਕੇ ਆਪੇ ਪੰਗੇ ਲਾਉਂਗਾ। ਬੀਪ ਨਾ ਆ ਓਲਡ ਜੀ ਬਹੁਤ ਆ, ਮਤਲਬ ਚੇਂਜ ਹੋ ਜਾਂਦੀ ਆ ਜਿਹੜੀ ਆਪਣੇ ਟੌਪ ਮਾਡਲ ਆ, VXI model ਆ, ਤੇ ਇਸ ਤੋਂ ਉੱਪਰ ਵਾਲੇ ਮਾਡਲਾਂ ਦੀ ਉਹ ਟਿਊਨ ਚੇਂਜ ਹੋ ਜਾਂਦੀ। ਮੈਂ ਕਿਹਾ ਉਹ ਚਲੋ ਆਪੇ ਕਰ ਲਾਂਗੇ, ਜਿੱਦਾਂ ਡਰਾਈਵਰ ਟਨ ਟਨ ਬਹੁਤ ਘੈਂਟ ਲੱਗਦੀ ਯਾਰ, ਉਹ ਕਰਾਂਗੇ ਚੇਂਜ। ਤੇ ਗੱਡੀ ਚੱਲ ਗਈ ਆਪਣੀ ਮਿੱਤਰੋ 3100 ਕਿਲੋਮੀਟਰ, 1000 ਤੇ ਚੈੱਕਅਪ ਕਰਾਉਣਾ ਸੀਗਾ। ਬਾਬੇ ਦੀ ਇੰਨੀ ਕੁ ਮਿਹਰ ਰਹੀ, ਇੰਨੀ ਕਰਮ ਵਾਲੀ ਆਈ ਨਾ ਰਾਣੀ, ਰੈਗੂਲਰ ਚੱਲੀ ਰੈਗੂਲਰ। ਤੇ ਐਵਰੇਜ ਤਾਂ ਕਿੰਨੀ ਸ਼ੋਅ ਕਰਦੀ ਹੁਣ ਗੱਡੀ ਆਪਣੀ, 22 ਦੀ, ਪੂਰੀ 22 ਦੀ ਸ਼ੋਅ ਕਰਦੀ ਆ। ਮੀਟਰ ਤੇ ਸ਼ੋਅ ਕਰਦੀ ਆ, ਦਿੰਦੀ ਹੁਣ ਪਤਾ ਨਹੀਂ 24 ਦੀ ਹੋਵੇ, ਪਤਾ ਨਹੀਂ 18 ਦੀ ਹੋਵੇ, ਮਤਲਬ ਮੀਟਰ ਤੇ ਪੂਰੀ 22 ਦੀ ਸ਼ੋਅ ਕਰਨ ਲੱਗ ਪਈ ਆ। ਚਲੋ ਮੈਂ ਵੀ ਸ਼ਾਟ ਇੱਕ ਦੋ ਲੈ ਲਿਆ ਅੱਜ, ਸਰਵਿਸ ਕਰਾਉਣਾ ਸੀ। ਆਇਆ ਮੈਂ ਇਕੱਲਾ ਸੀਗਾ, ਗੇੜਾ ਲਾ ਕੇ ਸਿੱਧਾ ਏਜੰਸੀ 'ਚ ਨੂੰ ਖਿੱਚਤੀ। ਅੱਜ ਤਾਂ 4 ਵਜੇ ਵਾਲੀ ਚਾਹ ਵੀ ਨਹੀਂ ਪੀਤੀ। ਤੇ ਮਿੱਤਰੋ ਅੱਜ ਤਾਂ 4 ਵਜੇ ਵਾਲੀ ਚਾਹ ਵੀ ਨਹੀਂ ਪੀਤੀ। ਮੈਂ ਸੋਚਿਆ ਏਜੰਸੀ 'ਚ ਕੌਫੀ ਮਿਲੂਗੀ, ਟੋਇਟਾ ਤੇ ਜਦ ਮਰਜ਼ੀ ਕੌਫੀ ਮੰਗਾਓ ਐਨੀ ਟਾਈਮ, ਪਰ ਨਵਾਂ ਸ਼ਹਿਰ ਵਾਲੀ ਜਿਹੜੀ ਮਰੂਤੀ ਆ ਉੱਥੇ ਮਿਲ ਜਾਂਦੇ ਆ। ਇਹ ਬ੍ਰਾਂਚ ਛੋਟੀ ਆ ਨਾ ਸ਼ਹਿਰ ਆਪਣੇ ਬਲਾਚੌਰ ਮਰੂਤੀ ਵਾਲਿਆਂ ਦੀ, ਪਰ ਇੰਨਾ ਫਾਇਦਾ ਹੋ ਗਿਆ ਚਲੋ ਆਪਣੇ ਸ਼ਹਿਰ 'ਚ ਬ੍ਰਾਂਚ ਖੁੱਲ੍ਹ ਗਈ ਮਰੂਤੀ ਸੁਜ਼ੂਕੀ ਦੀ, ਤਾਂ ਸਾਨੂੰ ਅਦਰਵਾਈਜ਼ ਕਿਤੇ ਜਾਣ ਦੀ ਲੋੜ ਨਹੀਂ। ਸਰਵਿਸ ਕੋਈ ਛੋਟਾ ਮੋਟਾ ਕੰਮ ਕਰਾਉਣਾ ਆਪਾਂ ਕਰਾ ਸਕਦੇ ਹਾਂ।
ਤੇ।
ਮਿੱਤਰੋ ਰਾਣੀ ਦਾ ਖੁਰਾਕ ਦਾ ਟਾਈਮ ਹੋ ਗਿਆ। ਰਾਣੀ ਕਹਿੰਦੀ ਖੁਰਾਕ ਪਾ ਦਿਓ, ਤੇ ਖੁਰਾਕ ਪਵਾ ਲਈ ਆ, ਮੈਂ ਕਿਹਾ ਤੇਲ ਪਵਾ ਲਿਆ ਯਾਰ ਬਹਾਨੇ ਨਾਲ ਹੁਣ। ਤੇ ਲੈ ਵੀ ਮਿੱਤਰੋ, 50 ਨੰਬਰ ਮੈਨੂੰ ਨਾ 150 ਨੰਬਰ ਆ ਗਿਆ, 50 ਇੱਕ ਆਏ, 50 ਇੱਕ ਆਏ, 150 ਨੰਬਰ 'ਚੋਂ ਮੈਨੂੰ ਇੱਕ ਨੰਬਰ ਵੀ ਯਾਰ ਪਸੰਦ ਨਹੀਂ ਆਇਆ। ਜਿਹੜਾ ਮੈਨੂੰ ਨੰਬਰ ਚਾਹੀਦਾ ਉਹ ਮਤਲਬ ਹੈ ਹੀ ਨਹੀਂ, PB 20 ਚ ਨੰਬਰ ਇਹ ਨਹੀਂ ਯਾਰ ਉਹ। ਮੈਂ ਕਿਹਾ ਦੋਹਾਂ ਦੇ ਇੱਕੋ ਜਿਹੇ ਹੋ ਜੂਗੇ, ਇਨੋਵਾ ਦਾ ਨੰਬਰ ਵੀ ਆਪਾਂ ਚੇਂਜ ਕਰਾਉਣਾ, ਦੋਹਾਂ ਦੇ ਇੱਕੋ ਜਿਹੇ ਹੋ ਜੂਗੇ। ਤਾਂ ਬੜਾ ਕਨਫਿਊਜ਼ ਹੈ। ਤੇ ਰਾਣੀ
इसी के साथ आज की मजदूरी यहीं खत्म करते हैं। अगर तुम्हें वीडियो पसंद आई तो लाइक मारो यार, मुझे नहीं पता, मुझे 2 मिलियन लाइक्स चाहिए, कैसे ना कैसे करके मुझे चाहिए। इतना झिला मैं कभी नहीं होऊंगा अपनी पूरी जिंदगी में जितना इसमें झिलाऊं, मुझे चाहिए ही चाहिए। तो लाइक मारो, और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए। अब मैं भी जा रहा हूं, मुझे पैसों के पीछे भागना है। बाय।